ਪਠਾਨਕੋਟ ਸ਼ਹਿਰ ਦੇ ਨਾਲ ਜੁੜੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਦੱਸ ਦਈਏ, ਪਠਾਨਕੋਟਵਿੱਖੇ ਡਲਹੋਜੀ ਰੋਡ ਤੇ ਜਿੱਥੇ ਕਿ ਪਠਾਨਕੋਟ ਦੀ ਐਂਟਰੀ ਪੁਆਇੰਟ ਹੈ, ਜਿਹੜਾ ਐਂਟਰੀ ਗੇਟ ਹੈ, welcome to Pathankot entry gate ਲੱਗਿਆ, ਉੱਥੇ ਫੋਰੈਸਟ ਦੀ ਜਗ੍ਹਾ ਤੇ ਕੁਝ ਲੋਕਾਂ ਵੱਲੋਂ ਉਸ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਜਦੋਂ ਉਹਨਾਂ ਤੋਂ ਇਹ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਫੋਰੈਸਟ ਡਿਪਾਰਟਮੈਂਟ ਦੀ ਪਰਮਿਸ਼ਨ ਜਿਹੜੀ ਹੈ ਉਹ ਹੈਗੀ ਹੈ। ਤੇ ਜਦੋਂ ਫੋਰੈਸਟ ਅਫਸਰ ਧਰਮਵੀਰ ਦਾਇਰੂ ਦੇ ਨਾਲ ਇਸ ਬਾਬਤ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਦੇ ਉਲਟ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਇਸ ਗੱਲ ਦੀ ਸਾਨੂੰ ਕੋਈ ਪਰਮਿਸ਼ਨ ਨਹੀਂ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਕੰਮ ਜਿਹੜਾ ਹੈ ਉਹ ਫੌਰਨ ਤੌਰੀ ਤੇ ਕਾਰਵਾਈ ਕਰਦੇ ਹੋਏ ਬੰਦ ਕਰਵਾ ਦਿੱਤਾ ਗਿਆ ਹੈ ਤੇ ਡਿਪਾਰਟਮੈਂਟ ਇਸ ਦੇ ਉੱਤੇ ਬਣਦੀ ਕਾਰਵਾਈ ਕਰੇਗਾ ਤੇ ਖੁਦ ਡਿਸਾਈਡ ਕਰੇਗਾ। ਕਾਰ- ਕਾਰਵਾਈ ਦੇ ਨਾਲ ਜਿਹੜਾ ਹੈ ਇਹ ਐਕਸ਼ਨ ਜਿਹੜਾ ਹੈ ਫੋਰੈਸਟ ਡਿਪਾਰਟਮੈਂਟ ਦਾ ਹੋਵੇਗਾ ਕਿ ਇੱਥੇ ਕੀ ਬਣਾਉਣਾ ਹੈ ਤੇ ਇਸ ਜਗ੍ਹਾ ਨੂੰ ਕਿਸ ਤਰ੍ਹਾਂ ਦੇ ਨਾਲ ਆਕਿਊਪਾਈ ਕਰਨਾ ਹੈ। ਤੇ ਹੋਰ ਕੀ ਕੀ ਜਾਣਕਾਰੀ ਅ, ਸਾਂਝੀ ਕੀਤੀ ਹੈ ਆਈਐਫਐਸ ਧਰਮਵੀਰ ਦਾਇਰੂ ਨੇ ਸਾਡੇ ਨਾਲ, ਆਓ ਤੁਹਾਨੂੰ ਵੀ ਦਿਖਾਉਂਦੇ।
नहीं नहीं, देखो जी, ऐसा कुछ नहीं था, कोई अ, किसी की तरफ से कोई एनक्रोचमेंट या ऐसा कुछ हो रहा था, ऐसा कुछ भी नहीं था। मेरी बात हो गई थी एंड वहाँ पे जो एक्चुअली लैंड है वो इस तरीके से थी कि वहाँ पे जो आसपास की दुकान वाले थे वो भी उस पर एनक्रोचमेंट कर रहे थे, तो हम सोच रहे थे कुछ कम्युनिटी पर्पज़ के लिए उसका यूटिलाइज हो जाए। But we will see in the future, हम देखते हैं कि उसका महकमे की तरफ से कुछ अच्छा ही यूटिलाइजेशन होगा, अ, ताकि जो लैंड ऐसे ही वेस्ट पड़ी है जिसमें फालतू का कचरा पड़ा है उसको हटा के हम कुछ सोशल पर्पज़ के लिए उसका यूटिलाइज कर सकें।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।